ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਜ਼ਿਮਨੀ ਚੋਣਾਂ ਵਿੱਚ ਪ੍ਰਚਾਰ ਨੇ ਜ਼ੋਰ ਫੜਿਆ। ਦੋਸਤੋ, ਪੰਜਾਬ ਦੀਆਂ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਦਾ ਅਮਲ ਚੱਲ ਰਿਹਾ ਹੈ। ਵੀਹ ਨਵੰਬਰ ਨੂੰ VOTING ਹੋਣੀ ਹੈ ਤੇ VOTING ਨੂੰ ਸਿਰਫ ਚਾਰ ਦਿਨਾਂ ਦਾ ਸਮਾਂ, ਚਾਰ ਵੀ ਨਹੀਂ ਬਲਕਿ ਤਿੰਨ ਦਿਨ ਹੀ ਕਹਿ ਦਈਏ, ਕਿਉਂਕਿ ਅੱਜ ਸਤਾਰਾਂ ਤਰੀਕ ਹੈ, ਅਠਾਰਾਂ, ਉੱਨੀ, ਵੀਹ ਨੂੰ ਤਾਂ VOTING ਹੀ ਹੈ। ਇਹ ਸਮਾਂ ਵਿਚਕਾਰ ਰਹਿ ਗਿਆ ਤੇ ਸਾਰੀ ਹੀ ਸਿਆਸੀ ਪਾਰਟੀਆਂ ਨੇ ਇਹ ਆਖਰੀ ਸਮੇਂ ਦੇ ਵਿੱਚ ਚੋਣ ਪ੍ਰਚਾਰ ਨੂੰ ਜ਼ੋਰ ਸ਼ੋਰ ਨਾਲ ਕੀਤਾ ਜਾ ਰਿਹਾ ਹੈ, ਚੋਣ ਪ੍ਰਚਾਰ ਤੇਜ਼ ਕੀਤਾ ਜਾ ਰਿਹਾ। ਪਾਰਟੀ ਦੇ ਕਈ ਸੀਨੀਅਰ ਆਗੂ ਚੋਣ ਪ੍ਰਚਾਰ ਲਈ ਚੋਣ ਮੈਦਾਨ 'ਚ ਨਿੱਤਰੇ ਹੋਏ ਨੇ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਸੰਪਰਕ ਕੀਤਾ ਜਾ ਸਕੇ, ਲੋਕਾਂ ਤੱਕ ਆਪਣੀ ਸੋਚ, ਆਪਣੀ ਵਿਚਾਰਧਾਰਾ ਪਹੁੰਚਾਈ ਜਾ ਸਕੇ। ਪਰ ਜੇ ਦੇਖੀਏ ਤਾਂ ਚੋਣ ਪ੍ਰਚਾਰ ਨੂੰ ਹੁਣ ਤੋਂ ਸਹੀ ਚੌਵੀ ਘੰਟਿਆਂ ਦਾ ਸਮਾਂ ਵਿਚਕਾਰ ਰਹਿ ਗਿਆ। ਸਾਰੀ ਸਿਆਸੀ ਪਾਰਟੀਆਂ ਕੋਲ ਸਿਰਫ ਚੌਵੀ ਘੰਟੇ ਪ੍ਰਚਾਰ ਲਈ ਰਹਿ ਗਏ ਨੇ, ਜਿਸ ਦੌਰਾਨ ਉਹ ਵੱਡੀਆਂ ਰੈਲੀਆਂ ਵੀ ਕਰ ਸਕਦੇ ਨੇ, ਰੋਡ ਸ਼ੋਅ ਵੀ ਕਰ ਸਕਦੇ ਨੇ ਜਾਂ ਕਹਿ ਦਿਓ ਨੁੱਕੜ ਮੀਟਿੰਗਾਂ ਵੀ ਕਰ ਸਕਦੇ ਨੇ। ਇਸ ਤੋਂ ਬਾਅਦ ਇਹ ਸਭ ਕੁਝ ਬੰਦ ਹੋ ਜਾਏਗਾ ਤੇ ਜੇਕਰ ਕਰ ਸਕਣਗੇ ਤਾਂ ਕੋਈ ਉਮੀਦਵਾਰ ਘਰਾਂ ਦੇ ਵਿੱਚ ਬੈਠ ਕੇ ਅੰਦਰੂਨੀ ਕੋਈ ਦੋ ਚਾਰ ਬੰਦੇ ਗੱਲਬਾਤ ਕਰ ਲੈਣ, ਕੋਈ ਇਸ ਤਰ੍ਹਾਂ ਦੀ ਗੱਲਾਂ ਰਹਿ ਜਾਣਗੀਆਂ, ਪਰ ਪ੍ਰਚਾਰ ਟੋਟਲੀ ਜਿਹੜਾ ਬੰਦ ਹੋ ਜਾਏਗਾ। ਤੇ ਇਹਨਾਂ ਚੌਵੀ ਘੰਟਿਆਂ ਤੋਂ ਪਹਿਲਾਂ ਜੇਕਰ ਅੱਜ ਦਾ ਮਾਹੌਲ ਚਾਰੋਂ ਹਲਕਿਆਂ 'ਚ ਦੇਖਦੇ ਹਾਂ ਜਾਂ ਪਿਛਲੇ ਕਈ ਦਿਨਾਂ ਤੋਂ ਜੋ ਮਾਹੌਲ ਬਣਿਆ ਹੋਇਆ ਉਸ 'ਤੇ ਨਜ਼ਰ ਮਾਰਦੇ ਹਾਂ, ਤਾਂ ਇੱਕ ਚੀਜ਼ ਤਾਂ ਸਪਸ਼ਟ ਹੈ ਵੀ ਕਿ ਸਾਰੀ ਹੀ ਸਿਆਸੀ ਪਾਰਟੀਆਂ, ਕਿਉਂਕਿ ਉੱਥੇ ਮੁੱਖ ਤੌਰ 'ਤੇ ਤਿੰਨ ਵੱਡੀਆਂ ਪਾਰਟੀਆਂ ਚੋਣ ਮੈਦਾਨ 'ਚ ਨਿੱਤਰੀਆਂ ਹੋਈਆਂ ਨੇ, ਉਹਨਾਂ ਵੱਲੋਂ ਪੂਰਾ ਜ਼ੋਰ ਲਾਇਆ ਹੋਇਆ, ਪੂਰੀ ਵਾਹ ਲਾਈ ਹੋਈ ਹੈ ਤਾਂ ਜੋ ਕਿਸੇ ਨਾ ਕਿਸੇ ਢੰਗ ਨਾਲ ਜਿੱਤ ਹਾਸਲ ਕੀਤੀ ਜਾ ਸਕੇ। ਚਾਹੇ ਉਹ ਵਿਧਾਨ ਸਭਾ ਹਲਕਾ ਬਰਨਾਲੇ ਦੀ ਗੱਲ ਕਰ ਲਈਏ, ਚਾਹੇ ਚੱਬੇਵਾਲ ਦੀ ਗੱਲ ਕਰ ਲਈਏ, ਗਿੱਦੜਬਾਹਾ ਦੀ ਕਰ ਲਈਏ, ਡੇਰਾ ਬਾਬਾ ਨਾਨਕ ਦੀ ਕਰ ਲਈਏ, ਚਾਰੋਂ ਹੀ ਸੀਟਾਂ 'ਤੇ ਮੁਕਾਬਲਾ ਵੀ ਦਿਲਚਸਪ ਬਣਿਆ ਹੋਇਆ ਹੈ। ਚਾਰੋਂ ਸੀਟਾਂ 'ਤੇ ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ ਪੂਰੇ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੀ ਹੈ ਅਤੇ ਆਪੋ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਕਹਿ ਦਈਏ ਵੀ ਕਿ ਜ਼ੋਰ ਸ਼ੋਰ ਨਾਲ ਲੱਗੀ ਹੋਈ ਹੈ। ਅਤੇ ਇਹ ਲਗਾਤਾਰ ਜਿਹੜਾ ਹੈਗਾ ਚੋਣ ਮੈਦਾਨ ਹੋਰ ਭਖਦਾ ਜਾ ਰਿਹਾ, ਕਿਉਂਕਿ ਸਿਰਫ ਜਿਵੇਂ ਦੱਸਿਆ ਚੌਵੀ ਘੰਟਿਆਂ ਦਾ ਸਮਾਂ ਵਿਚਕਾਰ ਰਹਿ ਗਿਆ ਅਤੇ ਸਾਰੀ ਪਾਰਟੀਆਂ ਹੀ ਲੱਗੀਆਂ ਹੋਈਆਂ ਨੇ। ਅਤੇ ਜੇ ਗੱਲ ਸਿਆਸੀ ਪਾਰਟੀਆਂ ਦੀ ਕਰ ਲਈਏ ਤਾਂ ਸਿਆਸੀ ਪਾਰਟੀਆਂ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਤਾਂ ਉਭਾਰਿਆ ਜਾ ਰਿਹਾ, ਪਰ ਕਿਤੇ ਨਾ ਕਿਤੇ ਜੇਕਰ ਅਸੀਂ ਦੇਖਦੇ ਹਾਂ ਤਾਂ ਇਹਨਾਂ ਚੋਣਾਂ 'ਚ ਜਿਹੜੇ ਉੱਥੇ ਦੇ ਸਥਾਨਕ ਮੁੱਦੇ ਸੀ ਉਹ ਸਾਨੂੰ ਕਿਤੇ ਨਾ ਕਿਤੇ ਨਜ਼ਰਅੰਦਾਜ਼ ਹੁੰਦੇ ਦਿਖਾਈ ਦਿੱਤੇ, ਗਾਇਬ ਰਹੇ। ਹਾਲਾਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸ ਵੱਲੋਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਾਂ ਹੋਰ ਕਈ ਕੈਬਨਿਟ ਮੰਤਰੀਆਂ ਵੱਲੋਂ, ਵਿਧਾਇਕਾਂ ਵੱਲੋਂ ਆਪਣੀ ਢਾਈ ਸਾਲਾਂ ਦੀ ਕਾਰਗੁਜ਼ਾਰੀ ਨੂੰ ਲੋਕਾਂ 'ਚ ਰੱਖਣ ਦੀ ਕੋਸ਼ਿਸ਼ ਕੀਤੀ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਆਉਣ ਤੋਂ ਪਹਿਲਾਂ ਪੰਜਾਬ ਦੇ ਇਹ ਹਾਲਾਤ ਸੀਗੇ, ਚਾਹੇ ਲਾਅ ਐਂਡ ਆਰਡਰ 'ਤੇ, ਚਾਹੇ ਸਿੱਖਿਆ 'ਤੇ, ਚਾਹੇ ਸਿਹਤ 'ਤੇ, ਚਾਹੇ ਹੋਰ ਵੱਖ-ਵੱਖ ਮਾਮਲਿਆਂ 'ਤੇ ਉਹ ਇੱਕ ਤਰ੍ਹਾਂ ਦੀ ਇੱਕ ਰਿਪੋਰਟ ਦੇ ਰਹੇ ਨੇ ਵੀ ਕਿ ਭਾਈ ਬਾਰਾਂ ਸਾ ਦੋ ਹਜ਼ਾਰ ਬਾਈ ਤੋਂ ਪਹਿਲਾਂ ਪੰਜਾਬ ਦੇ ਇਹ ਹਾਲਾਤ ਸੀ ਅਤੇ ਅਸੀਂ ਢਾਈ ਸਾਲਾਂ 'ਚ ਇਹ ਕੰਮ ਕਰ ਦਿੱਤੇ ਨੇ, ਅਤੇ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਅਸੀਂ ਅਗਲੇ ਢਾਈ ਸਾਲਾਂ 'ਚ ਹੋਰ ਰਹਿੰਦੇ ਕੰਮ ਵੀ ਕਰਾਂਗੇ। ਅਤੇ ਦੂਜੇ ਪਾਸੇ ਜੇਕਰ ਕਾਂਗਰਸ ਅਤੇ ਭਾਜਪਾ ਦੀ ਗੱਲ ਕਰਦੇ ਹਾਂ ਤਾਂ ਉਹ ਲਗਾਤਾਰ ਸੱਤਾਧਾਰੀ ਧਿਰ ਨੂੰ ਭੰਡਣ ਦੀ ਕੋਸ਼ਿਸ਼ਾਂ ਕਰ ਰਹੇ ਨੇ, ਸੱਤਾਧਾਰੀ ਧਿਰ 'ਤੇ ਹਮਲੇ ਕਰ ਰਹੇ ਨੇ ਅਤੇ ਦੱਸ ਰਹੇ ਨੇ ਵੀ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਚੋਣਾਂ 'ਚ ਵਾਅਦੇ ਕੀਤੇ ਸੀ ਉਹ ਹਾਲੇ ਤੱਕ ਪੂਰੇ ਨਹੀਂ ਹੋਏ। ਚਾਹੇ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਵਾਅਦਾ ਤਾਂ ਉਹੀ ਹੈ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੇਣ ਦਾ। ਅਤੇ ਇਸ ਤੋਂ ਇਲਾਵਾ ਉਹ ਆਮ ਆਦਮੀ ਪਾਰਟੀ 'ਤੇ ਇਹ ਵੀ ਦੋਸ਼ ਲਾ ਰਹੇ ਨੇ ਵੀ ਕਿ ਇਹਨਾਂ ਢਾਈ ਸਾਲਾਂ 'ਚ ਪੰਜਾਬ ਦਾ ਜਿਹੜਾ ਆਰਥਿਕ ਤੌਰ 'ਤੇ ਬਹੁਤ ਵੱਡਾ ਨੁਕਸਾਨ ਹੋਇਆ, ਆਰਥਿਕ ਤੌਰ 'ਤੇ ਪੰਜਾਬ ਪਛੜਦਾ ਜਾ ਰਿਹਾ, ਕਿਉਂਕਿ ਉਹ ਦੋਸ਼ ਲਾ ਰਹੇ ਨੇ ਵੀ ਕਿ ਆਮ ਆਦਮੀ ਪਾਰਟੀ ਦਾਅਵੇ ਤਾਂ ਵੱਡੇ ਵੱਡੇ ਕਰ ਰਹੀ ਹੈ, ਪਰ ਇਹਨਾਂ ਢਾਈ ਸਾਲਾਂ 'ਚ ਕੋਈ ਨਵੀਂ ਇੰਡਸਟਰੀ ਨਹੀਂ ਆਈ। ਨਵੀਂ ਇੰਡਸਟਰੀ ਦੇ ਆਉਣ ਕਰਕੇ ਸਾਡੇ ਕੋਈ ਜਿਹੜਾ ਹੈਗਾ ਪ੍ਰਾਈਵੇਟ ਖੇਤਰ ਦੇ ਵਿੱਚ ਕੋਈ ਬਹੁਤਾ ਉਭਾਰ ਨਹੀਂ ਆ ਸਕਿਆ। ਇਸ ਤਰ੍ਹਾਂ ਦੇ ਦੋਸ਼ ਕਾਂਗਰਸ ਵੱਲੋਂ ਲਾਏ ਜਾ ਰਹੇ ਨੇ। ਉੱਥੇ ਜੇਕਰ ਭਾਜਪਾ ਦੀ ਗੱਲ ਕਰ ਲਈਏ, ਭਾਜਪਾ ਸਰਕਾਰ ਦੀ ਢਾਈ ਸਾਲਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਤਾਂ ਭੰਡ ਹੀ ਰਹੀ ਹੈ, ਪਰ ਇਸ ਦੇ ਨਾਲ ਨਾਲ ਕਿਤੇ ਨਾ ਕਿਤੇ ਉਹ ਆਪਣੀ ਕੇਂਦਰ ਸਰਕਾਰ ਦੇ ਦਸ ਸਾਲਾਂ ਵਿੱਚ ਕੀਤੇ ਕੰਮਾਂ ਨੂੰ ਲੋਕਾਂ ਅੱਗੇ ਰੱਖ ਕੇ ਉਹਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਮੁੱਖ ਤੌਰ 'ਤੇ ਜੇਕਰ ਗੱਲ ਕਰੀਏ ਤਾਂ ਇਹਨਾਂ ਚੋਣਾਂ 'ਚ ਵੀ ਭਾਜਪਾ ਜਿਹੜੀ ਹੈ ਰਾਮ ਮੰਦਿਰ ਦੇ ਮੁੱਦੇ ਨੂੰ ਅੰਦਰ ਖਾਤੇ ਉਭਾਰ ਰਹੀ ਹੈ ਤਾਂ ਜੋ ਲੋਕਾਂ ਦੀਆਂ ਵੋਟਾਂ ਹਾਸਲ ਕੀਤੀਆਂ ਜਾ ਸਕਣ। ਪਰ ਦੋਸਤੋ, ਜਿਵੇਂ ਆਪਾਂ ਨੇ ਪਹਿਲਾਂ ਵੀ ਗੱਲ ਕੀਤੀ ਹੈ, ਹੁਣ ਫੇਰ ਕਰਦੇ ਹਾਂ ਵੀ ਕਿ ਇਹਨਾਂ ਚੋਣਾਂ 'ਚ ਜਿਹੜੇ ਉੱਥੇ ਦੇ ਹਲਕਿਆਂ ਦੇ ਸਥਾਨਕ ਕੁਛ ਅਹਿਮ ਮੁੱਦੇ ਹੁੰਦੇ ਨੇ ਜਿਨ੍ਹਾਂ ਦਾ ਹੱਲ ਹੋਣਾ ਬੜਾ ਜ਼ਰੂਰੀ ਹੁੰਦਾ, ਉਹ ਕੋਈ ਵੀ ਸਿਆਸੀ ਪਾਰਟੀ ਇਹੋ ਜਿਹੇ ਮੁੱਦੇ ਚੁੱਕਦੀ ਦਿਖਾਈ ਨਹੀਂ ਦੇ ਰਹੀ। ਅਤੇ ਇਸੇ ਕਰਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਕੁਝ ਲੋਕਾਂ ਦੇ ਮਨਾਂ 'ਚ ਨਮੋਸ਼ੀ ਵੀ ਹੈ ਵੀ ਕਿ ਸਿਆਸੀ ਪਾਰਟੀਆਂ ਉਹਨਾਂ ਦੇ ਸਥਾਨਕ ਮੁੱਦੇ ਤਾਂ ਚੁੱਕ ਨਹੀਂ ਰਹੀਆਂ, ਬਲਕਿ ਹੋਰ ਹੀ ਗੱਲਾਂ ਕਰੀ ਜਾ ਰਹੇ ਨੇ। ਇਸ ਕਰਕੇ ਲੋਕ ਕਿਤੇ ਨਾ ਕਿਤੇ ਉੱਥੇ ਦੁਚਿੱਤੀ 'ਚ ਫਸੇ ਹੋਏ ਨੇ ਕਿ ਆਖਿਰਕਾਰ ਵੋਟ ਦਿੱਤੀ ਜਾਵੇ ਤਾਂ ਕਿਸ ਨੂੰ ਦਿੱਤੀ ਜਾਵੇ। ਤਾਂ ਇਹੋ ਜਿਹਾ ਮਾਹੌਲ ਉੱਥੇ ਲਗਾਤਾਰ ਜਿਹੜਾ ਹੋਰ ਭਖਦਾ ਜਾ ਰਿਹਾ, ਇਹੋ ਜਿਹਾ ਮਾਹੌਲ ਬਣਦਾ ਜਾ ਰਿਹਾ। ਪਰ ਦੋਸਤੋ, ਜੇਕਰ ਇਹਦੇ ਪਿੱਛੇ ਆਪਾਂ ਇੱਕ ਗੱਲ ਹੋਰ ਦੇਖੀਏ ਤਾਂ ਇਹ ਚੋਣਾਂ ਜਿੱਤਣਾ ਤਿੰਨਾਂ ਪਾਰਟੀਆਂ ਲਈ ਹੀ ਬਹੁਤ ਜ਼ਰੂਰੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਵੀ ਇਹ ਚੋਣਾਂ ਤਾਂ ਬਹੁਤ ਜ਼ਰੂਰੀ ਹੈ, ਪਰ ਉਹਨੇ ਚੋਣਾਂ ਲੜਨ ਤੋਂ ਇਨਕਾਰ ਹੀ ਕਰ ਦਿੱਤਾ ਸੀ, ਉਹਨੇ ਪਾਸਾ ਵੱਟ ਲਿਆ ਸੀ ਵੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ, ਜੋ ਕਿ ਪਾਰਟੀ ਦੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੀ। ਇਸ ਕਰਕੇ ਉਹਨਾਂ ਨੇ ਚੋਣਾਂ ਲੜਨ ਤੋਂ ਇਨਕਾਰ ਕਰ ਦਿੱਤਾ ਸੀ। ਤਾਂ ਫਿਰ ਉਸ ਤੋਂ ਬਾਅਦ ਇਹ ਤਿੰਨ ਵੱਡੀਆਂ ਪਾਰਟੀਆਂ ਚੋਣ ਮੈਦਾਨ 'ਚ ਰਹਿ ਗਈਆਂ ਤੇ ਤਿੰਨਾਂ ਲਈ ਹੀ ਇਹ ਚੋਣਾਂ ਅਹਿਮੀਅਤ ਵੀ ਰੱਖਦੀਆਂ ਨੇ ਤੇ ਨਾਲ ਹੀ ਤਿੰਨਾਂ ਦਾ ਵਕਾਰ ਵੀ ਦਾਅ 'ਤੇ ਲੱਗਿਆ ਹੋਇਆ। ਜੇਕਰ ਗੱਲ ਆਪਾਂ ਸੱਤਾਧਾਰੀ ਧਿਰ ਦੀ ਕਰਦੇ, ਸੱਤਾਧਾਰੀ ਧਿਰ ਭਾਵੇਂ ਇਹ ਚਾਰ ਜ਼ਿਮਨੀ ਚੋਣਾਂ ਦੇ ਵਿੱਚੋਂ ਇੱਕ ਤੇ ਆਮ ਆਦਮੀ ਪਾਰਟੀ ਕਾਬਜ਼ ਸੀ ਤੇ ਤਿੰਨ ਤੇ ਕਾਂਗਰਸ, ਪਰ ਜਿਵੇਂ ਆਮ ਆਦਮੀ ਪਾਰਟੀ ਪਿਛਲੇ ਢਾਈ ਸਾਲਾਂ ਦੀ ਕਾਰਗੁਜ਼ਾਰੀ ਨੂੰ ਲੋਕਾਂ 'ਚ ਰੱਖਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਉਸ ਲਈ ਇਹ ਚਾਰੋਂ ਸੀਟਾਂ ਜਿੱਤਣੀਆਂ ਜ਼ਰੂਰੀ ਹੈ। ਪਰ ਜੇਕਰ ਆਮ ਆਦਮੀ ਪਾਰਟੀ ਇੱਕ ਤੋਂ ਦੋ 'ਤੇ ਜਾਂ ਦੋ ਤੋਂ ਤਿੰਨ 'ਤੇ ਵੀ ਪਹੁੰਚ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੈ ਤੇ ਆਮ ਆਦਮੀ ਪਾਰਟੀ ਦੇ ਆਗੂ ਦਾਅਵਾ ਵੀ ਇਹੀ ਕਰਨਗੇ ਫਿਰ ਵੀ ਸਾਡੀ ਤਾਂ ਇੱਕ ਸੀਟ ਸੀਗੀ ਜੀ, ਤਿੰਨ ਤਾਂ ਕਾਂਗਰਸ ਦੀਆਂ ਸੀ, ਅਸੀਂ ਇੱਕ ਤੋਂ ਦੋ 'ਤੇ ਪਹੁੰਚ ਗਏ। ਤਾਂ ਇਸ ਲਈ ਆਮ ਆਦਮੀ ਪਾਰਟੀ ਦੇ ਤਾਂ ਦੋਨੋਂ ਹੱਥਾਂ 'ਚ ਲੱਡੂ ਹੈ ਅਸੀਂ ਕਹਿ ਸਕਦੇ ਹਾਂ। ਪਰ ਜਿਵੇਂ ਦੀ ਸਰਕਾਰ ਦਾਅਵੇ ਕਰ ਰਹੀ ਹੈ ਲੋਕਾਂ ਦੇ ਵਿੱਚ ਵੀ ਕਿ ਅਸੀਂ ਢਾਈ ਸਾਲਾਂ 'ਚ ਮਿਸਾਲੀ ਕੰਮ ਕੀਤੇ ਨੇ, ਤਾਂ ਉਹਨਾਂ ਲਈ ਇਹ ਚੋਣਾਂ ਜਿੱਤਣੀਆਂ ਬਹੁਤ ਜ਼ਰੂਰੀ ਨੇ। ਦੂਜੇ ਪਾਸੇ ਗੱਲ ਆਪਾਂ ਕਾਂਗਰਸ ਦੀ ਕਰ ਲਈਏ ਤਾਂ ਕਾਂਗਰਸ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਾਂਗਰਸ ਪਾਰਟੀ ਇੱਕ ਪਾਸੇ ਤਾਂ ਪ੍ਰਚਾਰ ਕਰ ਰਹੀ ਹੈ ਵੀ ਪੰਜਾਬ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੋ ਕੇ ਕਾਂਗਰਸ ਵਾਲੇ ਪਾਸੇ ਆ ਰਹੇ ਨੇ, ਤਾਂ ਫਿਰ ਇਹਨਾਂ ਚਾਰ ਸੀਟਾਂ 'ਤੇ ਤਿੰਨ 'ਤੇ ਤਾਂ ਕਾਂਗਰਸ ਕਾਬਜ਼ ਸੀ, ਤਾਂ ਕਾਂਗਰਸ ਪਾਰਟੀ ਦਾ ਹੁਣ ਦੇਖਣ ਵਾਲੀ ਗੱਲ ਹੈ ਵੀ ਕਿ ਉਹ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਹੈ। ਹਾਲਾਂਕਿ ਜਿਹੜੇ ਦੋ ਸੀਟਾਂ ਨੇ ਉੱਥੇ ਤਾਂ ਚਾਹੇ ਗਿੱਦੜਬਾਹਾ ਦੀ ਗੱਲ ਕਰ ਲਈਏ, ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਉੱਥੇ ਤਾਂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਸੰਸਦ, ਉਹ ਸੋਰੀ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਨੇ ਅਤੇ ਸੀਨੀਅਰ ਆਗੂ ਵੀ ਨੇ, ਚਾਹੇ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ, ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਲੜ ਰਹੀ ਹੈ ਅਤੇ ਉੱਥੇ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਰੰਧਾਵਾ ਦੀ ਧਰਮ ਪਤਨੀ ਲੜ ਰਹੇ ਨੇ। ਪਰ ਜੇਕਰ ਅਸੀਂ ਬਰਨਾਲਾ ਅਤੇ ਚੱਬੇਵਾਲ ਨੂੰ ਦੇਖਦੇ ਹਾਂ ਤਾਂ ਕਾਂਗਰਸ ਦਾ ਜਿਹੜਾ ਚੱਬੇਵਾਲ ਦਾ ਵਿਧਾਇਕ ਸੀ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਕਾਂਗਰਸ ਤੋਂ ਐਮ ਐਲ ਏ ਉੱਥੇ ਚੁਣੇ ਗਏ ਸੀ, ਪਰ ਉਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਸੀ ਅਤੇ ਆਮ ਆਦਮੀ ਪਾਰਟੀ ਤੋਂ ਉਹ ਲੋਕ ਸਭਾ ਚੋਣਾਂ ਲੜੇ ਅਤੇ ਜਿੱਤ ਵੀ ਗਏ ਅਤੇ ਉਹਨਾਂ ਨੇ ਅੱਗੇ ਵਿਧਾਨ ਸਭਾ ਚੋਣਾਂ 'ਚ ਆਪਣੇ ਪੁੱਤ ਨੂੰ ਚੋਣ ਮੈਦਾਨ 'ਚ ਉਤਾਰਿਆ ਹੋਇਆ। ਤਾਂ ਇੱਕ ਚੀਜ਼ ਤਾਂ ਸਪਸ਼ਟ ਹੈ ਵੀ ਕਿ ਦੋ ਤੇ ਤਾਂ ਮੰਨਦੇ ਹਾਂ ਵੀ ਕਿ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਦੀ ਪਤਨੀਆਂ ਲੜ ਰਹੀਆਂ ਨੇ, ਤਾਂ ਇਹ ਤਾਂ ਸਿੱਧੇ ਤੌਰ 'ਤੇ ਕਾਂਗਰਸ ਦੇ ਹੱਥੋਂ ਹੀ ਬਾਹਰ ਨਿਕਲ ਚੁੱਕੀ ਹੈ ਸੀਟ, ਕਿਉਂਕਿ ਉਹ ਬੰਦਾ ਆਮ ਆਦਮੀ ਪਾਰਟੀ ਚਲਾ ਗਿਆ। ਇਸੇ ਤਰ੍ਹਾਂ ਜੇਕਰ ਆਪਾਂ ਗੱਲ ਬਰਨਾਲੇ ਦੀ ਵੀ ਕਰ ਲਈਏ, ਬਰਨਾਲੇ ਦੇ ਵਿੱਚ ਕਾਂਗਰਸ ਪਾਰਟੀ ਪਹਿਲਾਂ ਹੀ ਹਾਰੀ ਹੋਈ ਸੀਗੀ, ਉੱਥੇ ਜਿਹੜਾ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਜਿੱਤੇ ਹੋਏ ਸੀਗੇ, ਜਿਨ੍ਹਾਂ ਨੇ ਲੋਕ ਸਭਾ ਚੋਣਾਂ ਜਿੱਤੀਆਂ, ਅਤੇ ਹੁਣ ਉਹਨਾਂ ਦੇ ਹੀ ਬੜੇ ਕਰੀਬੀ ਹਰਿੰਦਰ ਸਿੰਘ ਧਾਲੀਵਾਲ ਉਹ ਚੋਣ ਮੈਦਾਨ 'ਚ ਨਿੱਤਰੇ ਹੋਏ ਨੇ। ਤਾਂ ਇਹੋ ਜਿਹੇ ਸਾਰੇ ਮਾਹੌਲ 'ਚ ਕਾਂਗਰਸ ਲਈ ਜਿੱਤਣਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਾਂਗਰਸ ਇਹ ਚਾਰ ਚੋਂ ਤਿੰਨ ਸੀਟਾਂ 'ਤੇ ਪਹਿਲਾਂ ਜਿੱਤੀ ਹੋਈ ਹੈ, ਕਾਂਗਰਸ ਦੇ ਹਿੱਸੇ ਸੀਗੀਆਂ। ਤਾਂ ਹੁਣ ਦੇਖਦਾ ਕਾਂਗਰਸ ਦੇ ਪੱਲੇ ਕੀ ਪੈਂਦਾ। ਅਤੇ ਨਾਲ ਹੀ ਗੱਲ ਭਾਜਪਾ ਦੀ ਕਰਦੀ ਹੈ ਤਾਂ ਭਾਜਪਾ ਨੇ ਜਿਵੇਂ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ 'ਚ ਜੋ ਪ੍ਰਚਾਰ ਕੀਤਾ, ਹਾਲਾਂਕਿ ਜੋ ਉਹਨਾਂ ਦਾ ਟੀਚਾ ਸੀ ਉੱਥੇ ਉਹ ਪਹੁੰਚ ਨਹੀਂ ਸਕੇ, ਬਹੁਤ ਪਿੱਛੇ ਰਹਿ ਗਏ, ਪਰ ਪੰਜਾਬ ਦੇ ਵਿੱਚ ਉਹ ਆਪਣੇ ਆਪ ਨੂੰ ਤੇਜ਼ੀ ਨਾਲ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਸਿਆਸੀ ਤੌਰ 'ਤੇ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਤਾਂ ਕਿਤੇ ਨਾ ਕਿਤੇ ਭਾਜਪਾ ਨੂੰ ਲੱਗਦਾ ਵੀ ਕਿ ਇਸ ਵਾਰ ਜ਼ਿਮਨੀ ਚੋਣਾਂ 'ਚ ਉਹਨਾਂ ਦਾ ਖਾਤਾ ਖੁੱਲ੍ਹ ਜਾਏਗਾ, ਕਿਉਂਕਿ ਉਹਨਾਂ ਨੇ ਗਿੱਦੜਬਾਹੇ ਤੋਂ ਇਸੇ ਲਈ ਮਨਪ੍ਰੀਤ ਬਾਦਲ ਨੂੰ ਉਤਾਰਿਆ, ਜੋ ਕਿ ਉੱਥੇ ਪਹਿਲਾਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ ਉੱਥੇ ਤੋਂ ਵਿਧਾਇਕ ਰਹੇ ਨੇ ਗਿੱਦੜਬਾਹਾ ਤੋਂ। ਇਸੇ ਤਰ੍ਹਾਂ ਬਰਨਾਲੇ ਤੋਂ ਜਿਹੜਾ ਹੈਗਾ ਉਹਨਾਂ ਨੇ ਕੇਵਲ ਢਿੱਲੋਂ ਨੂੰ ਉਤਾਰਿਆ। ਕੇਵਲ ਢਿੱਲੋਂ ਦਾ ਉੱਥੇ ਆਪਣਾ ਪਰਸਨਲ ਅਤੇ ਨਿੱਜੀ ਰਸੂਖ ਵੀ ਬਹੁਤ ਹੈ, ਉਹ ਪਹਿਲਾਂ ਉੱਥੇ ਤੋਂ ਵਿਧਾਇਕ ਵੀ ਰਹੇ ਨੇ। ਤਾਂ ਇਸ ਕਰਕੇ ਕਿਤੇ ਨਾ ਕਿਤੇ ਭਾਜਪਾ ਨੂੰ ਲੱਗਦਾ ਵੀ ਕਿ ਉਹ ਇਹਨਾਂ ਚੋਣਾਂ 'ਚ ਆਪਣੇ ਪੈਰ ਜਮਾਉਣ 'ਚ ਕਾਮਯਾਬ ਹੋ ਜਾਏਗੀ। ਪੈਰ ਨਹੀਂ ਜਮਾਉਣ 'ਚ ਕਾਮਯਾਬ ਹੋਵੇਗੀ ਤਾਂ ਅਖੀਰ 'ਚ ਪਾਰਟੀਆਂ ਕੋਲ ਇੱਕ ਹੋਰ ਚਾਂਸ ਤਾਂ ਰਹਿ ਹੀ ਜਾਂਦਾ, ਵੋਟ ਪਰਸੈਂਟੇਜ, ਕਿ ਸਾਡੀ ਵੋਟ ਪਰਸੈਂਟੇਜ ਵੱਧ ਗਈ ਜੀ। ਤਾਂ ਕਿਤੇ ਨਾ ਕਿਤੇ ਭਾਜਪਾ ਇਸ ਚੀਜ਼ ਨੂੰ ਲੈ ਕੇ ਪੂਰੇ ਜ਼ੋਰ ਸ਼ੋਰ ਨਾਲ ਲੱਗੀ ਹੋਈ ਹੈ। ਪਰ ਇਸ ਤੋਂ ਇਲਾਵਾ ਜੇਕਰ ਗੱਲ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਕਰ ਲਈਏ ਤਾਂ ਅਕਾਲੀ ਦਲ ਦਾ ਹੁਣ ਦੇਖਦੇ ਹਾਂ ਕੀ ਬਣਦਾ, ਕਿਉਂਕਿ ਅਕਾਲੀ ਦਲ ਚੋਣਾਂ ਤਾਂ ਲੜ ਨਹੀਂ ਰਿਹਾ ਅਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਅਸਤੀਫਾ ਵੀ ਦੇ ਦਿੱਤਾ ਪ੍ਰਧਾਨਗੀ ਦੇ ਅਹੁਦੇ ਤੋਂ, ਪਰ ਹਾਲੇ ਤੱਕ ਅਕਾਲੀ ਦਲ ਓਪਨਲੀ ਇਹ ਫੈਸਲਾ ਨਹੀਂ ਕਰ ਸਕਿਆ ਵੀ ਕਿ ਉਹ ਇਹ ਜ਼ਿਮਨੀ ਚੋਣਾਂ 'ਚ ਕਿਸ ਪਾਸੇ ਜਾਵੇਗਾ। ਨਾ ਹੀ ਉੱਥੇ ਦੇ ਸਥਾਨਕ ਆਗੂਆਂ ਨੇ ਕੋਈ ਇਸ ਤਰ੍ਹਾਂ ਦਾ ਐਲਾਨ ਕੀਤਾ। ਹਾਲਾਂਕਿ ਹੁਣੀ ਖਬਰਾਂ 'ਚ ਆ ਰਹੀ ਸੀ ਗੱਲ ਵੀ ਡੇਰਾ ਬਾਬਾ ਨਾਨਕ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਸੁੱਚਾ ਸਿੰਘ ਲੰਗਾਹ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਹਮਾਇਤ ਦਾ ਕੋਈ ਫੈਸਲਾ ਕੀਤਾ, ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਸੀਗੀਆਂ। ਹਾਲਾਂਕਿ ਹੋਰ ਥੋੜ੍ਹੀ ਦੇਰ ਨੂੰ ਇਸ ਦੀ ਅਧਿਕਾਰਤ ਆਪਾਂ ਨੂੰ ਪੁਸ਼ਟੀ ਹੋ ਜੂਗੀ, ਇਹੋ ਜਿਹੀ ਖਬਰਾਂ ਨਿਕਲ ਕੇ ਆ ਰਹੀਆਂ ਨੇ। ਪਰ ਜੇਕਰ ਬਾਕੀ ਹਲਕਿਆਂ ਦੀ ਗੱਲ ਕਰ ਲਈਏ, ਚਾਹੇ ਬਰਨਾਲਾ ਦੀ, ਚਾਹੇ ਚੱਬੇਵਾਲ ਦੀ, ਚਾਹੇ ਗਿੱਦੜਬਾਹਾ ਦੀ, ਉੱਥੇ ਬਾਰੇ ਹਾਲੇ ਤੱਕ ਅਕਾਲੀ ਦਲ ਆਪਣੀ ਪਿਕਚਰ ਕਲੀਅਰ ਨਹੀਂ ਕਰ ਸਕਿਆ। ਹਾਲਾਂਕਿ ਜਿਹੜੀ ਤਿੰਨ ਵੱਡੀਆਂ ਪਾਰਟੀਆਂ ਚੋਣ ਮੈਦਾਨ 'ਚ ਨਿੱਤਰੀਆਂ ਹੋਈਆਂ ਨੇ, ਉਹਨਾਂ ਦੀ ਟੇਕ ਸ਼੍ਰੋਮਣੀ ਅਕਾਲੀ ਦਲ ਦੇ ਵੋਟ ਬੈਂਕ 'ਤੇ ਹੀ ਹੈ, ਕਿਉਂਕਿ ਅਕਾਲੀ ਦਲ ਪਿੰਡਾਂ ਨਾਲ ਸੰਬੰਧਿਤ ਪਾਰਟੀ ਹੈ ਅਤੇ ਪਿੰਡਾਂ 'ਚ ਉਸਦਾ ਆਧਾਰ ਵੀ ਬਹੁਤ ਹੈ ਅਤੇ ਵੋਟ ਬੈਂਕ ਵੀ ਬਹੁਤ ਹੈ। ਤਾਂ ਇਸ ਕਰਕੇ ਸਾਰੀ ਹੀ ਪਾਰਟੀਆਂ ਕਿਤੇ ਨਾ ਕਿਤੇ ਅਕਾਲੀ ਦਲ ਦੇ ਵੋਟ ਬੈਂਕ ਨੂੰ ਖੋਰਾ ਲਾਉਣ ਦੀਆਂ ਕੋਸ਼ਿਸ਼ਾਂ ਵੀ ਅੰਦਰ ਖਾਤੇ ਕਰ ਰਹੀ ਹੈ। ਪਰ ਦੇਖਣ ਵਾਲੀ ਗੱਲ ਇਹ ਹੋਵੇਗੀ ਵੀ ਅੱਜ ਸਤਾਰਾਂ ਨਵੰਬਰ ਹੋ ਗਈ ਅਤੇ ਕੱਲ੍ਹ ਦਾ ਦਿਨ ਹੁਣ ਤੋਂ ਸਹੀ ਚੌਵੀ ਘੰਟੇ ਬਾਅਦ, ਕਿਉਂਕਿ ਕੱਲ੍ਹ ਸ਼ਾਮੀ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਏਗਾ ਅਤੇ ਉਸ ਤੋਂ ਬਾਅਦ ਦੋ ਦਿਨਾਂ ਦਾ ਸਮਾਂ ਵਿੱਚ ਹੈ, ਲੋਕ ਕਿਸ ਨੂੰ ਵੋਟ ਪਾਉਂਦੇ ਨੇ, ਕਿਸ ਨੂੰ ਚੁਣਦੇ ਨੇ, ਕਿਸ ਨੂੰ ਨਕਾਰਦੇ ਨੇ, ਇਹ ਤਾਂ ਵੀਹ ਤਰੀਕ ਨੂੰ VOTING ਤੋਂ ਬਾਅਦ ਤੇਈ ਤਰੀਕ ਨੂੰ ਨਤੀਜੇ ਹੀ ਦੱਸਣਗੇ ਅਤੇ ਨਤੀਜੇ ਅਸੀਂ ਦੇਖਾਂਗੇ ਕਿਸ ਦੇ ਹੱਕ 'ਚ ਜਾਂਦੇ ਨੇ, ਕਿਸ ਦੇ ਵਿਰੁੱਧ ਜਾਂਦੇ ਨੇ, ਪੰਜਾਬ ਦੇ ਲੋਕ ਕਿਸ ਨੂੰ ਚੁਣਦੇ ਨੇ, ਕਿਸ ਨੂੰ ਨਕਾਰਦੇ ਨੇ, ਕੀ ਉਹ ਸਰਕਾਰ ਦੀ ਢਾਈ ਸਾਲਾਂ ਦੀ ਕਾਰਗੁਜ਼ਾਰੀ ਨਾਲ ਸਹਿਮਤ ਨੇ ਜਾਂ ਇਸ ਤੋਂ ਨਾਰਾਜ਼ ਦਿਖਾਈ ਦਿੰਦੇ ਨੇ। ਇਹ ਤਾਂ ਤੇਈ ਤਰੀਕ ਨੂੰ ਜਿਹੜੇ ਚਾਰ ਜ਼ਿਮਨੀ ਚੋਣਾਂ ਦੇ ਨਤੀਜੇ ਆਉਣਗੇ ਉਹੀ ਦੱਸਣਗੇ। ਪਰ ਨਤੀਜੇ ਜੋ ਵੀ ਹੋਣਗੇ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪਰ ਉਸ ਤੋਂ ਪਹਿਲਾਂ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੇ ਵੀ ਵੀਹ ਨਵੰਬਰ ਨੂੰ VOTING ਵਾਲੇ ਦਿਨ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੀ ਜਾਵੇ, ਕਿਉਂਕਿ ਸੰਵਿਧਾਨ 'ਚ ਸਾਨੂੰ ਇੱਕ ਇਹ ਸਭ ਤੋਂ ਅਹਿਮ ਅਧਿਕਾਰ ਮਿਲਿਆ ਹੋਇਆ ਵੀ ਅਸੀਂ ਆਪਣੀ ਸਰਕਾਰਾਂ ਦੀ, ਆਪਣੇ ਆਗੂਆਂ ਦੀ ਚੋਣ ਖੁਦ ਕਰਦੇ ਹਾਂ ਤੇ ਆਪਣੇ ਇਸ ਅਧਿਕਾਰ ਦੀ ਵਰਤੋਂ ਜ਼ਰੂਰ ਕਰੀਏ। ਇਸ ਲਈ ਆਪਣੇ ਸੰਬੰਧਿਤ ਪੋਲਿੰਗ ਸਟੇਸ਼ਨ 'ਤੇ ਜਾਈਏ ਅਤੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰੀਏ। ਫਿਰ ਉਸ ਤੋਂ ਬਾਅਦ ਤੇਈ ਨਵੰਬਰ ਨੂੰ ਜੋ ਵੀ ਨਤੀਜੇ ਹੋਣਗੇ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਤੁਹਾਡੇ ਅੱਗੇ ਰੱਖਦੇ ਰਵਾਂਗੇ। ਬਾਕੀ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ 'ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।